ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਆਪਾਂ ਨੂੰ ਪਿਆਰ ਦੇ ਰਹੇ ਆ, ਬਹੁਤ ਬਹੁਤ ਦਿਲੋਂ ਧੰਨਵਾਦ ਹੈ ਉਹਨਾਂ ਦਾ। ਇਦਾਂ ਸਪੋਰਟ ਕਰਦੇ ਰਹੋ, ਠੀਕ ਹੈ ਜੀ। ਤੁਹਾਡੀ ਸਪੋਰਟ ਦੀ ਬਹੁਤ ਬਹੁਤ ਲੋੜ ਹੈ ਆਪਾਂ ਨੂੰ, ਠੀਕ ਹੈ ਜੀ। ਬਾਬਾ ਬੁੱਢੇ ਸਾਹਿਬ ਦੀ ਕਿਰਪਾ ਨਾਲ ਬਹੁਤ ਸੋਹਣਾ ਕੰਮ ਚੱਲ ਰਿਹਾ ਵਾ, ਠੀਕ ਹੈ। ਬਹੁਤ ਲੋਕਾਂ ਨੇ ਪਿਆਰ ਦਿੱਤਾ ਵਾ, ਕੰਮ ਕਰਾ ਰਹੇ ਨੇ ਤੇ ਇਦਾਂ ਹੀ ਯਕੀਨ ਬਣਾਈ ਰੱਖੋ, ਠੀਕ ਹੈ ਜੀ। ਤੇ ਮੈਂ ਵੀ ਆਪਣੇ ਵਾਅਦਿਆਂ ਤੇ ਪੱਕਾ ਰਵਾਂ, ਠੀਕ ਹੈ। ਆਪਾਂ ਜਾ ਰਹੇ ਹਾਂ ਅੱਜ ਢਿਲਵਾਂ ਟੋਲ ਪਲਾਜ਼ੇ ਤੇ, ਉੱਥੇ ਕੰਮ ਕਰਨਾ ਹੈ। ਪਹਿਲਾਂ ਤਰਨਤਾਰਨ ਚੱਲ ਰਿਹਾ ਸੀ, ਠੀਕ ਹੈ। ਬਾਕੀ ਯਾਰ ਮੈਂ ਗੱਲ ਇਹ ਕਰਨੀ ਚਾਹੁੰਦਾ ਜਿਹਦੇ ਕਰਕੇ ਮੈਂ ਇਹ ਵਲੌਗ ਪਾ ਰਿਹਾ ਵਾਂ, ਠੀਕ ਹੈ ਜੀ, ਵੀ ਆਪਣਾ ਜੇ ਆਪਾਂ ਕੋਈ ਕੰਮ ਕਰ ਰਹੇ ਹਾਂ, ਮੰਨ ਲਓ ਵੀ ਮੈਂ ਆਪਣਾ ਰੇਟ 95 ਰੁਪਏ ਲਾਗੇ ਬੰਨੇ ਰੱਖਿਆ ਵਾ ਹਨਾ, ਵਿਦ ਲੇਬਰ ਮਟੀਰੀਅਲ ਸਾਰਾ ਕੰਮ ਕਰਦਾ ਵਾਂ। ਤੇ ਜੇ ਕੋਈ ਬੰਦਾ ਮੇਰੇ ਤੋਂ ਘੱਟ ਰੇਟ 'ਚ ਕੰਮ ਕਰ ਰਿਹਾ ਵਾ, ਮੰਨ ਲਓ 80, 85 ਜਾਂ 90 ਤੱਕ ਕੰਮ ਕਰ ਰਿਹਾ ਵਾ, ਉਹ ਕਿਹੜੇ ਬਿਹਾਫ ਤੇ ਕੰਮ ਕਰ ਰਿਹਾ ਵਾ, ਕਿਹੜੇ ਹਿਸਾਬ ਤੇ? ਮੰਨ ਲਓ ਵੀ ਜੇ ਕੋਈ ਬੰਦਾ 20-25 ਹਜ਼ਾਰ ਬਚਾਏਗਾ ਤੇ ਕਿਹੜੇ ਹਿਸਾਬ ਨਾਲ ਬਚਾਏਗਾ? ਮੰਨ ਲਓ ਮੈਂ 95 ਲੈ ਰਿਹਾ ਤੇ ਉਹ ਬੰਦਾ 80, 85 ਲੈ ਰਿਹਾ ਹਨਾ, ਮੇਰੇ ਤੋਂ ਹੀ, ਮੇਰੇ ਨਾਲ ਹੀ ਗੱਲ ਕਰਕੇ ਮੇਰਾ ਹੀ ਰੇਟ ਬਣਾ ਕੇ ਮੇਰਾ ਹੀ ਰੇਟ ਤੋੜਦੇ ਪਏ ਆ। ਮੈਨੂੰ ਸਾਰਿਆਂ ਦਾ ਪਤਾ ਵੀ ਕੌਣ ਕੌਣ ਕੀ ਕਰ ਰਿਹਾ ਵਾ। ਮੈਂ ਪਰ ਕਿਸੇ ਨੂੰ ਕੁਝ ਕਹਿਣਾ ਨਹੀਂ, ਨਾ ਮੇਰਾ ਕਹਿਣ ਦਾ ਹੱਕ ਆ। ਜੋ ਮੇਰਾ ਬਾਬੇ ਨਾਨਕ ਨੇ ਦਿੱਤਾ ਆ, ਗੁਰੂ ਪਾਤਸ਼ਾਹ ਨੇ, ਉਹ ਆਪਾਂ ਨੂੰ ਮਿਲਣਾ, ਆਪਣਾ ਹੱਕ ਮਿਲਣਾ ਵਾ, ਠੀਕ ਹੈ ਜੀ। ਆਪਾਂ ਜਿਹਦਾ ਵੀ ਕੰਮ ਕਰਨਾ ਵਾ ਤਸੱਲੀ ਨਾਲ ਕਰਨਾ ਵਾ, ਦੋਹਰੇ ਵੀ ਬੈਠੇ ਆ, ਠੀਕ ਆ, ਪੰਜਾਬੀ ਭਰਾ ਵਾਂ, ਇੱਕ ਦੂਜੇ ਦੀ ਸਪੋਰਟ ਕਰਨੀ ਆ। ਤੇ ਤੁਸੀਂ ਮੈਨੂੰ ਦੋਹਰੇ ਵੀ ਆਵਾਜ਼ ਮਾਰ ਸਕਦੇ ਜੀ ਵੀ ਹਾਂ ਵੀ ਆਹ ਕੰਮ ਆਪਣਾ ਖਰਾਬ ਹੋਇਆ, ਤੂੰ ਕਰਕੇ ਜਾ। ਮੰਨ ਲਓ ਸਾਰੀ ਕੰਧ ਬਹਿੰਦੀ ਹੈ, ਇੱਕ ਕੰਧ 'ਚ ਇੱਕੋ ਸਾਂਚਾ ਹੀ ਬਹੇਗਾ, ਸਾਰੀ ਤੇ ਨਹੀਂ ਬਹਿ ਚੱਲੀ, 1000, 1500, 2000 ਤੱਕ ਫੇਰ ਦੋਹਰੇ ਰਿਪੇਅਰ ਹੋ ਜਾਣੀ ਆ, ਠੀਕ ਆ। ਪਰ ਇਹ ਨਹੀਂ ਆ ਵੀ ਕੋਈ ਉੱਚੀ ਲੱਗ ਗਈ, ਕੋਈ ਨੀਵੀਂ ਲੱਗ ਗਈ ਆ, ਕੋਈ ਕਿਤੋਂ ਭੁਰ ਰਹੀ ਆ, ਕਿਤੋਂ ਟੁੱਟ ਰਹੀ ਆ, ਠੀਕ ਆ। ਇਹ ਕੰਮ ਬਿਲਕੁਲ ਨਹੀਂ ਹੋਊਗਾ। ਜਿਹੜਾ ਕੰਮ ਜਿੱਦਾਂ ਕੁਆਲਿਟੀ ਤੇ ਕੀਤਾ ਵਾ ਆਪਾਂ ਕਰ ਰਹੇ ਆ, ਤੁਹਾਡੇ ਪਿਆਰ ਸਦਕਾ, ਤੁਹਾਡੀ ਸਪੋਰਟ ਸਦਕਾ ਸਾਰਾ ਕੰਮ ਹੋਏਗਾ, ਠੀਕ ਆ ਜੀ। ਮੈਂ ਤੇ ਇੱਥੋਂ ਤੱਕ ਵੀ ਆਹਨਾ ਹੁੰਦਾ ਭਾਜੀ ਵੀ ਮੇਰੇ ਲਾਗੇ ਬਹਿ ਕੇ ਆਪਣਾ ਕੰਮ ਕੀਤਾ ਜਾਵੇ, ਬਣਵਾਇਆ ਜਾਵੇ, ਜੇ ਕਿਸੇ ਕੋਲ ਟਾਈਮ ਹੈ, ਨਹੀਂ ਹੈ ਤੇ ਭਾਜੀ ਅਸੀਂ ਹਾਜ਼ਰ ਆ, ਠੀਕ ਆ। ਬਾਬੇ ਨਾਨਕ ਨੇ ਬਹੁਤ ਕੁਝ ਦਿੱਤਾ ਆ, ਤੁਹਾਡੇ ਪਿਆਰ ਸਦਕਾ ਆਪਾਂ ਸਾਹਮਣੇ ਬਹਿ ਕੇ ਵੀ ਕੰਮ ਬਣਾ ਸਕਦੇ ਆ ਵੀ ਭਰਾਓ ਪਾਓ ਜਿਹੜਾ ਕੰਮ ਆ ਆਹਮੋ ਸਾਹਮਣਾ ਦੇਖੋ ਸਾਰਾ ਹਨਾ, ਆਪਣਾ ਬਣਵਾ ਕੇ ਜਾਓ, ਕਿਉਂਕਿ ਹਰ ਇੱਕ ਚੀਜ਼ ਇੱਕੇ ਵਾਰੀ ਬੰਦੇ ਕੋਲ ਪੈਸਾ ਕਿਸੇ ਕੋਲ ਹਰਾਮ ਦਾ ਤੇ ਹੈ ਨਹੀਂ, ਜਿਹੜਾ ਕਿਸੇ ਨੇ ਮੰਨ ਲਓ ਵੀ ਇਦਾਂ ਫੜਿਆ ਤੇ ਸੁੱਟਤਾ, ਠੀਕ ਆ। ਸਾਰੀ ਮਿਹਨਤ ਕਰਕੇ ਪੈਸਾ ਬਹੁਤ ਬਣਾਉਣਾ ਔਖਾ ਆ ਭਾਜੀ, ਭਾਵੇਂ ਬਾਹਰ ਆ ਭਾਵੇਂ ਅੰਦਰ ਆ, ਜਿੱਥੇ ਵੀ, ਠੀਕ ਆ। ਆਪਾਂ ਇਹ ਕੰਮ ਕਰਨਾ ਚਾਹੁੰਦੇ ਆ ਵੀ ਜਿੱਥੇ ਵੀ ਤੁਸੀਂ ਲਾ ਰਹੇ ਹੋ, 5-7 ਰੁਪਈਆਂ ਕਰਕੇ ਯਾਰ ਕੰਮ ਖਰਾਬ ਨਾ ਕਰੋ। ਮੈਂ ਨਹੀਂ ਆਂਹਦਾ ਵੀ ਮੇਰੇ ਤੋਂ ਕੰਮ ਕਰਾਓ ਹਨਾ, ਜਿੱਥੋਂ ਵੀ ਤੁਹਾਡਾ ਦਿਲੀ ਇੱਛਾ ਕਰਾਓ ਹਨਾ, ਵੀ ਮੇਰੇ ਵਾਂਗੂ ਆਂਦੇ ਪਲੇਟਾਂ ਰੱਖੀਆਂ ਹੋਰ ਤੋੜਨੀਆਂ ਹੋਰ, ਉਹ ਕੰਮ ਨਹੀਂ ਆਉਂਦਾ। ਮੈਂ ਨਾ ਕੰਮ ਚੱਲਦੇ ਜਿਹੜੀ ਪਲੇਟ ਤੁਹਾਨੂੰ ਪਸੰਦ ਹੁੰਦੀ ਉਹ ਤੋੜੋ ਭੰਨੋ, ਮੈਂ ਪਤਾ ਲੱਗੇ ਤੁਹਾਨੂੰ ਉਹਦੇ ਵਿੱਚ ਪਿਆ ਕੀ ਆ, ਪੈਸੇ ਕਾਹਦੇ ਲੈ ਰਹੇ ਆ ਅਸੀਂ, ਠੀਕ ਆ। ਜੇ ਬਾਂਸਾਂ ਵਾਲੇ, ਉਹ ਬਾਂਸਾਂ ਵਾਲੇ ਜਿਹੜੇ ਝੌਂਪੜੀਆਂ ਤਿਆਰ ਕਰਦੇ ਆ, ਉਹ 240 ਰੁਪਏ ਲੈ ਸਕਦੇ ਤੇ ਅਸੀਂ ਤੇ ਫਿਰ ਵੀ ਕੰਕਰੀਟ ਦਾ ਕੰਮ ਕਰ ਰਹੇ ਆ ਯਾਰ, ਮੈਂ ਫਿਰ ਵੀ 9500 ਲੈ ਰਿਹਾ ਵਾਂ।
ਤੇ ਕੀ ਗੱਲ ਥੋੜਾ ਵਾ ਦੱਸੋ? ਵਾਂਸਾਂ ਵਾਲੇ ਵਾ, ਤੁਹਾਨੂੰ ਪਤਾ ਵੀ ਉਹ 30, 35, 40 ਤੋਂ ਸ਼ੁਰੂ ਹੋ ਜਾਂਦਾ ਵਾਂਸ, ਤੇ ਅਗਲੇ ਲਾ ਕੇ ਮਿਹਨਤ ਲੈਂਦੇ ਆ। ਤੇ ਮੈਂ ਵੀ ਇਦਾਂ ਹੀ ਕੰਮ ਕਰ ਰਿਹਾ ਵਾਂ, ਮੈਂ ਕੰਕਰੀਟ 'ਚ ਕਰ ਰਿਹਾ ਵਾਂ, ਮੈਂ 10-15 ਸਾਲ ਤੱਕ ਦੀ ਗਰੰਟੀ ਵੀ ਦੇ ਰਿਹਾ ਵਾਂ। ਫਿਰ ਵੀ ਜੇ ਤੇਰ ਮੇਰ ਹੋਵੇ ਤੇ ਫਿਰ ਯਾਰ ਗਲਤ ਗੱਲ ਆ। ਮੈਂ ਆਪਣੀ ਮਿਹਨਤ ਕਰਨੀ ਆ, ਠੀਕ ਹੈ ਜੀ। ਆਪਾਂ ਨਹੀਂ ਕਿਸੇ ਨੂੰ ਸਹੀ ਗਲਤ ਕਹਿਣ ਵਾਸਤੇ ਆਪਾਂ ਆਏ ਨਹੀਂ ਆ, ਠੀਕ ਹੈ। ਆਪਾਂ ਇਹ ਕਿਉਂ ਕਰਨਾ ਚਾਹੁੰਦੇ ਆ ਵੀ ਯਾਰ ਸਾਰੇ ਮਿਹਨਤ ਕਰੋ, ਮਹਾਰਾਜ ਚੜ੍ਹਦੀ ਕਲਾ ਰੱਖੇ, ਇਦਾਂ ਹੀ ਪਿਆਰ ਦਿੰਦੇ ਰਹੋ। ਫੇਰ ਮਿਲਦੇ ਆ ਨੈਕਸਟ ਵੀਡੀਓ 'ਚ।